ਦੀ ਟੈਨਸ਼ਨ ਜੀ, ਜਦੋਂ ਦੇ ਤਰੀਕ ਤੋਂ ਆਏ, ਉਹਨਾਂ ਨੇ ਕੇਸ ਦੀ ਟੈਨਸ਼ਨ ਰੱਖੀ ਦਿਮਾਗ ਤੇ। ਉਹ ਕਹਿੰਦੇ ਮੇਰਾ ਬੱਚਾ ਰੁੱਲ ਜੂਗਾ ਜੇ ਮੇਰੀ ਸਜ਼ਾ ਹੋਗੀ ਤਾਂ ਮੈਨੂੰ। ਉਹਨੇ ਰਾਤ ਵੀ ਮੈਨੂੰ ਇਹ ਕਿਹਾ ਕਿ ਉਹਨੇ ਕੇਸ ਦੀ ਟੈਨਸ਼ਨ, ਆਪਣੇ ਭਰਾ ਨਾਲ ਸਲਾਹ ਕੀਤੀ। ਥੱਲੇ ਉਹਨੇ ਆਣ ਕੇ, ਉੱਪਰ ਆਣ ਕੇ ਕੁਛ ਨਹੀਂ ਬੋਲਿਆ, ਕੁਛ ਨਹੀਂ ਕਿਹਾ। ਔਰ
ਉਹਨੇ ਮੈਂ ਮੇਰੇ ਤੇ ਮੇਰੇ ਬੇਟੇ ਨਾਲ ਸ਼ੇਅਰ ਕੀਤੀ ਗੱਲ ਸਾਰੀ। ਮੈਂ ਉੱਤੇ ਆਖਿਆ, ਬੇਟੇ ਤੂੰ ਨਾ ਕਰ ਏਦਾਂ, ਕੋਈ ਨਾ ਮੈਂ ਕਿਸੇ ਕੋਲੋਂ ਪੈਸੇ ਮੰਗ ਕੇ ਕਰਵਾ ਲੂੰਗੀ। ਉਹਨਾਂ ਨੇ ਉਹਨੇ ਕੋਈ ਇੱਕ ਵੀ ਗੱਲ ਨਾ ਮੇਰੀ ਸੁਣੀ, ਜਾ ਕੇ ਫਾਹਾ ਲੈ ਲਿਆ ਰਾਤ ਨੂੰ।
ਭਾਜੀ, ਦੋ ਹਜ਼ਾਰ ਅਠਾਰਾਂ ਤੋਂ ਮੇਰੇ ਵੀਰ ਤੇ ਕੇਸ ਚੱਲਦਾ ਪਿਆ ਸੀਗਾ। ਬੇਨਜਾਇਜ਼ੀ ਦਾ ਕੇਸ ਮੇਰੇ ਭਰਾਵਾਂ ਤੇ ਪਾਇਆ। ਛੋਟੀਆਂ ਮਾਮੂਲੀ ਧਾਰਾ ਲਾ ਕੇ ਸਾਨੂੰ ਇਹ ਕਿਹਾ ਗਿਆ ਕਿ ਆਪਣੇ ਭਰਾਵਾਂ ਦੀਆਂ ਥਾਣੇ ਤੋਂ ਜ਼ਮਾਨਤਾਂ ਤੁਸੀਂ ਕਰਾ ਸਕਦੇ ਹੋ। ਅਸੀਂ ਜਿੱਦਾਂ ਹੀ ਇਹਨਾਂ ਨੂੰ ਪੇਸ਼ ਕਰਾਇਆ, ਉਹਨਾਂ ਨੇ ਜਾਂਦੇ ਸਾਰ ਹੀ ਮੇਰੇ ਭਰਾਵਾਂ ਨੂੰ ਤਿੰਨ ਸੌ ਛੱਬੀ ਦਾ ਪਰਚਾ ਪਾ ਕੇ ਹਵਾਲਾਤ 'ਚ ਕਰ ਦਿੱਤਾ। ਉਹ ਮੁੰਡਿਆਂ ਜਿਨ੍ਹਾਂ ਦੀ ਲੜਾਈ ਹੋਈ ਸੀ, ਉਹ ਧਮਕਾਉਂਦਾ ਸੀ ਮੇਰੇ ਸਾਹਮਣੇ, ਇਹਨਾਂ ਨੂੰ ਆਲੂ ਵਾਂਗੂ ਛਿੱਲੋ, ਤੁਸੀਂ ਇਹਨਾਂ ਨੂੰ ਮਾਰਦੇ ਨਹੀਂ ਹੋ।
ਦੂਜੀ ਪਾਰਟੀ ਇੰਨੇ ਪੈਸੇ ਮੰਗਦੀ, ਤੁਹਾਡਾ ਰਾਜੀਨਾਮਾ ਮੈਂ ਕਰਾ ਦਾਂਗੇ ਵਿੱਚ ਪੈ ਕੇ, ਕਿ ਸੱਤ ਲੱਖ ਰੁਪਏ ਤੁਸੀਂ ਦੇ ਦਿਓ। ਭਾਜੀ, ਉੱਤੋਂ ਲੈ ਕੇ ਮੇਰਾ ਭਰਾ ਬਹੁਤ ਡਿਪਰੈਸ਼ਨ 'ਚ ਸੀਗਾ। ਉਹਨੇ ਮੇਰੇ ਨਾਲ ਗੱਲ ਕੀਤੀ ਘਰੇ ਆ ਕੇ ਕਿ ਸਾਜਨ ਪੈਸੇ ਕਰ ਕੇ ਤੂੰ ਆਪਾਂ ਪਰਚਾ ਨਿਬੇੜਨ ਵਾਲਾ।
ਸ਼ੋਭਾ ਰਾਣੀ।
ਸ਼ੋਭਾ ਜੀ, ਕੀ ਗੱਲ ਹੋਈ ਹੈ ਜਿਹੜੇ ਤੁਹਾਡੇ ਹਸਬੈਂਡ ਨੇ ਸੁਸਾਈਡ ਕੀਤਾ, ਉਹਦੇ ਪਿੱਛੇ ਕਾਰਨ ਕੀ ਹੈ?
ਉਹਨਾਂ ਨੂੰ ਕੇਸ ਦੀ ਟੈਨਸ਼ਨ ਜੀ, ਜਦੋਂ ਦੇ ਤਰੀਕ ਤੋਂ ਆਏ, ਉਹਨਾਂ ਨੇ ਕੇਸ ਦੀ ਟੈਨਸ਼ਨ ਰੱਖੀ ਦਿਮਾਗ ਤੇ। ਉਹ ਕਹਿੰਦੇ ਮੇਰਾ ਬੱਚਾ ਰੁੱਲ ਜੂਗਾ ਜੇ ਮੇਰੀ ਸਜ਼ਾ ਹੋਗੀ ਤਾਂ ਮੈਨੂੰ। ਉਹਨੇ ਰਾਤ ਵੀ ਮੈਨੂੰ ਇਹ ਕਿਹਾ ਕਿ ਉਹਨੇ ਕੇਸ ਦੀ ਟੈਨਸ਼ਨ, ਆਪਣੇ ਭਰਾ ਨਾਲ ਸਲਾਹ ਕੀਤੀ। ਥੱਲੇ ਉਹਨੇ ਆਣ ਕੇ, ਉੱਪਰ ਆਣ ਕੇ ਕੁਛ ਨਹੀਂ ਬੋਲਿਆ, ਕੁਛ ਨਹੀਂ ਕਿਹਾ। ਔਰ
ਤੁਹਾਨੂੰ ਕਦੋਂ ਪਤਾ ਲੱਗਿਆ ਜੀ?
ਮੈਨੂੰ ਸਵੇਰੇ ਪਤਾ ਲੱਗਿਆ ਉਹਨਾਂ ਨੇ ਏਦਾਂ ਕਰ ਲਿਆ।
ਜਿੱਦਾਂ ਬਾਈ ਤਰੀਕ ਸੀ, ਅਠਾਈ ਤਰੀਕ ਨੂੰ ਕੀਤਾ, ਜਿਹੜੇ ਤਿੰਨ ਚਾਰ ਦਿਨ ਹੈ, ਉਹਨਾਂ ਨੇ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਸੀ?
ਹਾਂਜੀ, ਉਹ ਕਹਿੰਦੇ ਸਾਨੂੰ ਕੇਸ ਦੀ ਟੈਨਸ਼ਨ ਆ ਬਸ। ਉਹ ਕਹਿੰਦੇ ਬੱਚਾ ਰੁੱਲ ਜੂਗਾ, ਤੂੰ ਕੀ ਕਰੇਗੀ ਮਗਰੋਂ।
ਰੋਟੀ ਖਾਣਾ ਵੀ ਘਟਾ ਗਿਆ ਸੀ।
ਉਹ ਸਾਰਾ ਕੁਝ ਛੱਡ ਕੇ ਬੋਲਦੇ ਵੀ ਨਹੀਂ ਸੀ ਕਿਸੇ ਨਾਲ।
ਮਤਲਬ ਸਜ਼ਾ ਨਾਲ ਜੋ ਬੱਚੇ ਦੀ ਟੈਨਸ਼ਨ ਹੈਗੀ ਉਹ?
ਹਾਂਜੀ, ਉਹ ਆਪਣੇ ਬੱਚੇ ਦੀ ਟੈਨਸ਼ਨ ਲੈ ਕੇ ਮੇਰਾ ਬੱਚਾ ਰੁੱਲ ਜੂਗਾ ਵਿੱਚੋਂ ਛੋਟਾ ਜਿਹਾ।
ਇਹਦੇ ਪਿੱਛੇ ਕਿਹਨੂੰ ਕਿਹਨੂੰ ਦੋਸ਼ੀ ਮੰਨਦੇ ਹੋ ਜਿਹਦੇ ਕਰਕੇ ਹੋਏ?
ਉਹ ਜਿਹੜੇ ਕੇਸ ਮਾਰ ਰਹੇ, ਉਹਦੇ ਪਾਪਾ ਨੇ ਕਿਹਾ ਸੀ ਮੈਂ ਸੱਤ ਲੱਖ ਰੁਪਇਆ ਲੈਣਾ, ਫਿਰ ਛੱਡਣਾ ਸਾਨੂੰ।
ਕਿੰਨੇ ਕਿਹਾ ਸੀ ਸੱਤ ਲੱਖ ਰੁਪਏ ਲੈਣਾ?
ਉਹਦੇ ਪਾਪਾ ਨੇ ਕਿਹਾ ਸੀ ਜਿੱਦਾਂ ਦਾ ਕੇਸ ਚੱਲਦੇ।
ਨਹੀਂ ਨਹੀਂ, ਸੱਤ ਲੱਖ ਰੁਪਏ।
ਦੂਜੀ ਪਾਰਟੀ ਵੱਲੋਂ ਮੰਗ ਕੀਤੀ ਗਈ ਸੀ ਭਾਜੀ, ਦੂਜੀ ਪਾਰਟੀ ਵੱਲੋਂ ਉਹਦੇ ਡੈਡੀ ਨੇ
ਦੂਜੀ ਪਾਰਟੀ ਨੇ ਕਿਹਾ ਸੀ ਜਦੋਂ ਤਰੀਕ ਤੇ ਗਏ ਸੀ, ਉਹ ਬਾਈ ਤਰੀਕ ਸੀ ਉਹਨਾਂ ਦੀ।
ਮਤਲਬ ਬਾਈ ਤਰੀਕ ਨੂੰ ਮੰਗ ਹੋਈ ਉਹਨਾਂ ਤੋਂ
ਹਾਂਜੀ।
ਭਾਜੀ ਸਵਰਨ ਸਿੰਘ ਨੂੰ ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਦੂਜੀ ਪਾਰਟੀ ਤੋਂ ਪੈਸਾ, ਇੰਨੇ ਪੈਸੇ ਅਸੀਂ ਲੈਣੇ ਆ ਜੀ, ਕਹਿੰਦੇ ਤਾਂ ਅਸੀਂ ਰਾਜੀਨਾਮਾ ਕਰ ਲਾਂਗੇ।
ਵੀ ਫੈਸਲਾ ਕਰੋ।
ਮੇਰੇ ਨਾਲ ਸਵਰਨ ਸਿੰਘ ਨੇ ਗੱਲ ਵੀ ਕੀਤੀ ਭਾਜੀ ਉੱਤੇ ਕੋਰਟ 'ਚ ਕਿ ਦੂਜੀ ਪਾਰਟੀ ਇੰਨੇ ਪੈਸੇ ਮੰਗਦੀ, ਤੁਹਾਡਾ ਰਾਜੀਨਾਮਾ ਮੈਂ ਕਰਾ ਦਾਂਗੇ ਵਿੱਚ ਪੈ ਕੇ ਕਿ ਸੱਤ ਲੱਖ ਰੁਪਏ ਤੁਸੀਂ ਦੇ ਦਿਓ। ਭਾਜੀ ਉੱਤੋਂ ਲੈ ਕੇ ਮੇਰਾ ਭਰਾ ਬਹੁਤ ਡਿਪਰੈਸ਼ਨ 'ਚ ਸੀਗਾ। ਉਹਨੇ ਮੇਰੇ ਨਾਲ ਗੱਲ ਕੀਤੀ ਘਰੇ ਆ ਕੇ ਕਿ ਸਾਜਨ ਪੈਸੇ ਕਰ ਕਿਤੋਂ, ਆਪਾਂ ਪਰਚਾ ਨਿਬੇੜਨ ਵਾਲਾ, ਕਿ ਤਿੰਨ ਸੌ ਸੱਤ ਦਾ ਪਰਚਾ ਨਿਬੇੜਨ ਵਾਲਾ, ਮੈਨੂੰ ਬਹੁਤ ਟੈਨਸ਼ਨ ਹੋ ਰਹੀ ਹੈ ਭਾਜੀ।
ਜਦੋਂ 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 ਇਹ ਤੁਹਾਡੇ ਸੱਤ ਲੱਖ ਦੀ ਮੰਗ ਕੀਤੀ, ਉਦੋਂ ਤੁਹਾਡੇ ਨਾਲ ਹੋਰ ਕੌਣ ਸੀਗਾ?
ਭਾਜੀ ਮੈਂ ਸੀ ਭਾਜੀ, ਮੇਰਾ ਬ੍ਰਦਰ ਸੀਗਾ ਰਾਜਨ, ਇੱਕ ਮੁੰਡਾ ਸੀਗਾ ਸਾਜਨ ਸੀਗਾ ਜੀ ਮੇਰੇ ਨਾਲ,
ਹੋਰ ਹੋਰ ਕੌਣ ਸੀਗਾ ਨਾਲ?
ਸਿਸਟਰ ਸੀਗੀ ਭਾਜੀ ਮੇਰੇ ਨਾਲ, ਸਿਸਟਰ ਗਈ ਸੀ ਤਰੀਕ ਦੇ ਨਾਲ ਭਾਜੀ।
ਤੁਸੀਂ ਨਾਲ ਸੀਗੇ ਵੀਰ ਜੀ?
ਨਾਮ ਸੰਦੀਪ ਕੁਮਾਰ ਸਾਜਨ ਹੈ ਜੀ, ਪੀਰੂ ਬੰਦਾ ਜੀ।
ਸਾਜਨ, ਕਿਹੜਾ ਮਹੱਲਾ ਆਪਣਾ ਪੈਂਦਾ? ਇਹ ਪ੍ਰੈਸ ਕਾਨਫਰੰਸ ਕਰਾਈ ਹੈ, ਕੀ ਕਾਰਨ ਹੈ?
ਭਾਜੀ ਮੇਰਾ ਬ੍ਰਦਰ ਨਾ ਦੋ ਹਜ਼ਾਰ ਅਠਾਰਾਂ ਤੋਂ ਨਾ ਸਾਡੇ ਤੇ ਪਰਚਾ ਐਡ ਸੀਗਾ ਜੀ, ਠੀਕ ਹੈ ਜੀ। ਉਹਦੇ ਉਹਦੇ ਕਰਕੇ ਦੂਜੀ ਪਾਰਟੀ ਤੇ ਬਲੇਮ ਲਾਉਂਦੇ ਮੇਰੇ ਭਰਾ ਨੇ ਆਤਮ ਹੱਤਿਆ ਕਰ ਲਈ ਭਾਜੀ।
ਇਹ ਕਦੋਂ ਕੀਤੀ?
ਭਾਜੀ ਅਠਾਈ ਤਰੀਕ ਨੂੰ ਜੀ, ਬਾਈ ਤਰੀਕ ਨੂੰ ਭਾਜੀ ਸਾਡੀ ਤਰੀਕ ਸੀਗੀ, ਬਾਈ ਤਰੀਕ ਨੂੰ ਤਰੀਕ ਤੇ ਗਏ।
ਕਿੱਦਾਂ ਕਿੱਦਾਂ
ਆਈਓ ਸਾਹਿਬ ਨੇ ਸਾਨੂੰ ਮੰਗ ਕੀਤੀ ਕਿ ਸੱਤ ਲੱਖ ਰੁਪਏ ਤੁਸੀਂ ਦੇ ਦਿਓ ਤੇ ਅਸੀਂ ਤੁਹਾਨੂੰ ਉਹ ਕਰ ਦਾਂਗੇ, ਰਾਜੀਨਾਮਾ ਕਰਾ ਦਿੰਦੇ ਦੂਜੀ ਪਾਰਟੀ ਨਾਲ ਤੁਹਾਡਾ। ਅਸੀਂ ਭਾਈ ਕਿੰਨੇ ਵਾਰੀ ਰਾਜੀਨਾਮੇ ਦੀ ਗੱਲ ਕੀਤੀ ਸੀਗੀ, ਮਗਰ ਪਾਰਟੀ ਪੈਸੇ ਇੰਨੇ ਮੰਗਦੀ ਦੂਜੀ ਪਾਰਟੀ, ਉਹਦੇ ਚੱਕਰ 'ਚ ਆ ਕੇ ਭਾਈ ਬਾਈ ਬਾਈ ਤਰੀਕ ਨੂੰ ਸਾਡੀ ਤਰੀਕ ਸੀ। ਭਰਾ ਮੇਰੇ ਨੇ ਉਸ ਤੋਂ ਬਾਅਦ ਕੁਛ ਖਾਧਾ ਪੀਤਾ ਨਹੀਂ। ਅਠਾਈ ਤਰੀਕ ਨੂੰ ਭਾਈ ਉਹਨੇ ਆਤਮ ਹੱਤਿਆ ਕਰ ਲਈ
ਇਹ ਕਿਸ ਤਰੀਕੇ ਨਾਲ ਕੀਤੀ ਆਤਮ ਹੱਤਿਆ ਉਹਨੇ?
ਭਾਈ, ਫਾਹਾ ਲੈ ਲਿਆ ਉਹਨੇ ਉੱਪਰ।
ਅਠਾਈ ਤਰੀਕ ਦੀ ਰਾਤ ਨੂੰ। ਇਹ ਜਿਹੜਾ ਆਈਓ ਹੈ, ਕੌਣ ਆਈਓ ਸੀ, ਕੀ ਨਾਮ ਹੈ ਉਹਦਾ?
ਸਵਰਨ ਸਿੰਘ ਸੀਗਾ ਭਾਈ ਉਹਦਾ ਨਾਂ।
ਕਿਹੜੇ ਕਿਹੜੇ ਥਾਣੇ ਦਾ ਮਾਮਲਾ ਹੈ?
ਚਾਰ ਨੰਬਰ ਥਾਣੇ ਦਾ ਮੁਕੱਦਮਾ ਭਾਈ।
ਇਹ ਕਦੋਂ ਤੋਂ ਚੱਲਦਾ ਰਿਹਾ ਮੁਕੱਦਮਾ ਇਹ?
ਭਾਈ ਦੋ ਹਜ਼ਾਰ ਅਠਾਰਾਂ ਤੋਂ ਚੱਲਦਾ ਪਿਆ ਮੁਕੱਦਮਾ।
ਇਹ ਕਿਹਦੇ ਕਿਤੇ ਮੁਕੱਦਮਾ ਹੈ, ਕਿਹਦੇ ਕਿਹਦੇ ਦਾ?
ਭਾਜੀ ਮੈਂ, ਮੇਰਾ ਬ੍ਰਦਰ ਐਡ, ਭਾਜੀ ਸਾਨੂੰ ਨਜਾਇਜ਼ ਫਸਾਇਆ ਗਿਆ। ਤਿੰਨ ਸੌ ਸੱਤ ਦਾ ਮੁਕੱਦਮਾ ਸਾਡੇ ਤੇ ਨਜਾਇਜ਼ ਦਾ। ਕਿਸੇ ਮੁੰਡਾ ਸੀਗਾ ਮੇਰੀ ਦੁਕਾਨ ਤੇ ਲੱਗਾ, ਉਹਦੀ ਲੜਾਈ ਝਗੜਾ ਹੋ ਰਿਹਾ ਸੀਗਾ ਮਾਰਕੀਟ 'ਚ। ਭਾਜੀ ਮੈਂ ਛਡਾਣ ਪਿਆ ਸੀਗਾ, ਸਾਡਾ ਨਾ ਅਣਪਛਾਤੇ ਨਾਮ ਪਾਤਾ ਉਹਨਾਂ ਨੇ। ਜਿਹਦੇ ਉੱਤੇ ਮੁਕੱਦਮਾ ਸੀਗਾ ਅਗਲਾ ਲੁਧਿਆਣਾ ਛੱਡ ਕੇ ਭੱਜ ਗਿਆ ਭਾਈ, ਉਹਦੀ ਉੱਤੇ ਕੋਈ ਕਾਰਵਾਈ ਨਹੀਂ ਹੋਈ। ਉਹਦਾ ਨਾਮ ਦੀਪਕ ਸਿੰਗਲਾ ਜੀ, ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ, ਸਿਰਫ ਸਾਡੇ ਤੇ ਕਾਰਵਾਈ ਕੀਤੀ। ਅਸੀਂ ਥਾਣੇ ਜ਼ਮਾਨਤਾਂ ਕਰਾਉਣਗੇ, ਛੋਟੀਆਂ ਧਾਰਾਂ ਉਹਨਾਂ ਨੇ ਲਾਈਆਂ ਸੀਗੀਆਂ। ਮੁੜ ਕੇ ਅਸੀਂ ਜਦੋਂ ਥਾਣੇ ਜ਼ਮਾਨਤ ਕਰਾਂਗੇ, ਉਹਨੇ ਛੱਬੀ ਦਾ ਪਰਚਾ ਦੇ ਕੇ ਅੰਦਰ ਕਰਤਾ। ਭਾਈ ਆਈਓ ਸਾਹਮਣੇ ਸਾਡੇ ਨਾਲ ਇੰਨੀ ਨਜਾਇਜ਼ ਕੀਤੀ ਨਾ, ਤਿੰਨ ਸੌ ਸੱਤ ਦਾ ਪਰਚਾ ਜਿਹੜਾ ਉਹਨਾਂ ਨੇ ਕੀਤਾ, ਉਹਨਾਂ ਨੇ ਬਾਅਦ 'ਚ ਜਦੋਂ ਅਸੀਂ ਜ਼ਮਾਨਤ ਤੇ ਆਏ ਨਾ, ਉਸ ਤੋਂ ਬਾਅਦ ਉਹਨਾਂ ਨੇ ਤਿੰਨ ਸੌ ਸੱਤ ਨਵੈਲੋ ਕਰਤੀ, ਜਿਹਦੇ ਚੱਕਰ 'ਚ ਮੇਰਾ ਭਰਾ ਆਤਮ ਹੱਤਿਆ ਕਰ ਗਿਆ।
ਕੋਈ ਕੋਈ ਹਥਿਆਰ ਵੀ ਬਰਾਮਦੀ ਹੋਈ ਸੀ ਤੁਹਾਡੇ ਉੱਥੇ?
ਕੋਈ ਹਥਿਆਰ ਨਹੀਂ ਭਾਈ, ਆਈਓ ਸਾਹਮਣੇ ਆਪਣੇ ਕੋਲੋਂ ਪਾਇਆ ਹਥਿਆਰ ਵੀ।
ਕੀ ਕੀ ਹਥਿਆਰ ਪਾਏ ਸੀ ਆਪਣੇ ਕੋਲੋਂ?
ਉਹਨਾਂ ਨੇ ਦਾਤ ਪਾਇਆ ਸੀਗਾ ਜੀ, ਮੇਰੇ ਭਰਾ ਦੇ ਫਿੰਗਰਪ੍ਰਿੰਟ ਲਵਾ ਕੇ ਪਾਇਆ ਸੀ ਨਾਲੇ।
ਫਿੰਗਰਪ੍ਰਿੰਟ ਮਤਲਬ
ਕਿਸ ਤਰੀਕੇ ਦੇ ਨਾਲ ਜਿਹੜਾ ਇਹ ਤੁਸੀਂ ਦੱਸਦੇ ਪਏ ਹੋ ਕਿ ਫਿੰਗਰਪ੍ਰਿੰਟਸ ਕਿਸ ਤਰੀਕੇ ਨਾਲ ਲਗਵਾਏ ਸੀ?
ਭਾਈ ਉਹਨੇ ਦਾਤ ਨੂੰ ਕਿਹਾ ਫੜ ਪਹਿਲੇ ਘੁੱਟ ਕੇ, ਉਹਨੇ ਦਾਤ ਜਦੋਂ ਫੜਿਆ ਫਿੰਗਰਪ੍ਰਿੰਟ ਪੂਰੇ ਲਿੱਤੇ, ਫਿਰ ਉਹਦੇ ਪਰਚੇ ਤੇ ਨਿਸ਼ਾਨ ਲਿੱਤੇ ਗਏ, ਨਾਲ ਨਕਸ਼ਾ ਬਣਾਇਆ ਗਿਆ ਪਰਚੇ
ਜਿਹੜੇ ਭਰਾ ਨੇ।
ਇਹ ਇਹ ਗੱਲ ਇਹ ਗੱਲ ਇਹ ਇਹ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਦਾਤ ਫੜਾ, ਇਹ ਕਿ- ਕਿਹਨੇ ਕਿਹਾ ਸੀ ਇਹ?
ਦੇ ਉੱਤੇ। ਹਾਂਜੀ, ਜਿੰਨੇ ਆਤਮ ਹੱਤਿਆ ਕੀਤੀ ਭਾਈ ਇਹ ਸਵਰਨ ਸਿੰਘ ਨੇ ਕਿਹਾ ਸੀਗਾ ਜੀ।
ਸਵਰਨ ਸਿੰਘ ਨੇ ਕਿਹਾ ਸੀ।
ਭਾਜੀ ਬੜੀ ਸਾਡੇ ਨਾਲ ਨਜਾਇਜ਼ ਹੋਈ, ਛੋਟੇ ਪਰਚੇ 'ਚ ਸਾਨੂੰ ਐਡ ਕਰਕੇ ਨਾਲ ਹੀ ਵੱਡੇ ਪਰਚੇ 'ਚ ਇਨਵੋਲਵ ਕੀਤਾ ਸਾਨੂੰ। ਛੱਬੀ ਦੇ ਪਰਚੇ 'ਚ ਅਸੀਂ ਅੰਦਰ ਵੀ ਜਾ ਕੇ ਆਏ ਆ।
ਇਹ ਤੁਹਾਡੀ ਗ੍ਰਿਫਤਾਰੀ ਹੋਈ ਸੀ ਕਿ ਕਿੱਦਾਂ ਹੋਇਆ?
ਭਾਜੀ ਅਸੀਂ ਆਪ ਪੇਸ਼ ਹੋਏ ਸੀਗੇ ਜਾ ਕੇ, ਉਹਨਾਂ ਨੇ ਪੁਲਿਸ ਵਾਲਿਆਂ ਨੇ ਵੇਰਵਾ ਬਣਾਇਆ ਕਿ ਅਸੀਂ ਨਾ ਇਹਨਾਂ ਨੂੰ ਬਾਈਪਾਸ ਤੋਂ ਫੜਿਆ। ਭਾਜੀ ਅਸੀਂ ਕਿੰਨੇ ਵਾਰੀ ਕਿਹਾ ਸਾਡੇ ਤੇ ਤਿੰਨ ਸੌ ਸੱਤ ਦਾ ਪਰਚਾ ਨਹੀਂ ਹੈ ਜੀ, ਦੂਜੀ ਪਾਰਟੀ ਨੂੰ ਕੰਪਰੋਮਾਈਜ਼ ਕਰਨ ਨੂੰ ਵੀ ਬੜੀ ਵਾਰ ਕਹਿ ਚੁੱਕੇ ਸੀਗੇ, ਮਗਰ ਭਾਈ ਉਹ ਕੰਪਰੋਮਾਈਜ਼ ਨਹੀਂ ਕਰਦੇ ਸੀ। ਉਹ ਕਹਿੰਦੇ ਸੀ ਜਾਂ ਤਾਂ ਤੁਹਾਡੇ ਚੋਂ ਇੱਕ ਅੱਧਾ ਮਾਰ ਦੇਣਾ ਜਾਂ ਤਾਂ ਤੁਹਾਨੂੰ ਅੰਦਰ ਭੇਜਣਾ ਹੀ ਭੇਜਣਾ। ਉਹੀ ਚੱਕਰ 'ਚ ਲੈ ਕੇ ਮੇਰਾ ਭਰਾ ਨਾ ਭਾਜੀ ਬਾਈ ਤਰੀਕ ਨੂੰ ਤਰੀਕ ਪਈ ਆ, ਉਹੀ ਸਵਰਨ ਸਿੰਘ ਉੱਤੇ ਆਇਆ ਸੀਗਾ ਤਰੀਕ ਤੇ ਭਾਜੀ, ਉਹਨੇ ਸਾਹਮਣੇ ਗਵਾਹੀ ਦੇ ਕੇ ਗਿਆ ਉਹਦੇ ਸਾਹਮਣੇ ਮੇਰੇ ਬ੍ਰਦਰ ਦੇ। ਬਸ ਉਦੋਂ ਤੋਂ ਆ ਕੇ ਭਾਜੀ ਰੋਟੀ ਪਾਣੀ ਨਹੀਂ ਖਾ ਰਿਹਾ ਸੀ।
ਮਤਲਬ ਟੈਨਸ਼ਨ ਲੈ ਲਈ ਉਹਨੇ ਬੰਦੇ ਨੇ?
ਟੈਨਸ਼ਨ ਲਿੱਤੀ ਸੀਗੀ ਭਾਜੀ।
ਤੁਹਾਡੇ ਨਾਲ ਵੀ ਗੱਲ ਕਰਦਾ ਸੀ ਇਸ ਬਾਰੇ ਕੋਈ?
ਭਾਜੀ ਮੇਰੇ ਨਾਲ ਗੱਲ ਕੀਤੀ ਉਹਨੇ ਰਾਤੀ ਉਦੋਂ ਹੀ ਨੌ ਵਜੇ ਮੇਰੇ ਨਾਲ ਗੱਲ ਕੀਤੀ ਕਿ ਸਾਇਨ ਮੇਰੇ ਤੇ ਮੈਨੂੰ ਟੈਨਸ਼ਨ ਬਹੁਤ ਆ, ਤੂੰ ਆਣਾ ਪਰਚਾ ਨਿਬੇੜ ਦੇ। ਮੈਂ ਉਹਨੂੰ ਕਿਹਾ ਰਾਇਣ ਤੂੰ ਰੁਕ ਜਾ, ਕੋਈ ਨਹੀਂ ਆਪਾਂ ਨਿਬੇੜ ਦਾਂਗੇ, ਥੋੜੇ ਬੰਦੇ ਪਾ ਕੇ ਵਿੱਚ ਆਪਾਂ ਕਰ ਲੈਂਦੇ ਗੱਲ। ਮੈਂ ਕਿਹਾ ਆਪਾਂ ਨਿਬੇੜ ਲਾਂਗੇ, ਕੰਪਰੋਮਾਈਜ਼ ਕਰ ਲਾਂਗੇ, ਮਗਰ ਭਾਈ ਉਹਨੇ ਮੇਰੀ ਇੱਕ ਨਹੀਂ ਸੁਣੀ।
ਆਤਮ ਹੱਤਿਆ ਕਰਨ ਤੋਂ ਬਾਅਦ ਜਿਹੜਾ ਸੰਬੰਧਿਤ ਥਾਣਾ ਜੀ, ਉਹਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜੀ?
ਭਾਈ ਸਾ- ਸਾਢੇ ਤਿੰਨ ਚਾਰ ਵਜੇ ਸਾਢੇ ਤਿੰਨ ਚਾਰ ਵਜੇ ਭਾਜੀ ਫਾਹਾ ਲੈ ਗਿਆ ਭਾਜੀ। ਜਦੋਂ ਪੁਲਿਸ ਉਹਨੇ ਭਾਜੀ ਬਕਾਇਦਾ ਫੋਨ ਦੇ ਵਿੱਚ ਰਿਕਾਰਡਿੰਗ ਵੀ ਸੀ ਸਾਡੇ ਕੋਲ, ਮੁਲਾਜ਼ਮ ਨੇ ਫੋਨ ਵੀ ਲੈ ਗਿਆ ਭਾਜੀ। ਸਾ- ਉਹਨਾਂ ਨੇ ਮੁਲਾਜ਼ਮਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਭਾਜੀ।
ਮੋਬਾਈਲ ਕਿਹੜੇ ਮੋਬਾਈਲ ਦੀ ਗੱਲ ਕਰ ਰਹੇ ਹੋ ਤੁਸੀਂ?
ਭਾਜੀ ਉਹਦਾ ਫੋਨ ਹੀ ਸੀਗਾ ਉਹਦੇ ਕੋਲ।
ਤੁਹਾਡੇ ਬ੍ਰਦਰ ਦਾ?
ਹਾਂਜੀ, ਬ੍ਰਦਰ ਦਾ ਫੋਨ ਸੀਗਾ ਜੀ।
ਕਿੱਥੇ ਆ ਫੋਨ ਹੁਣ?
ਭਾਜੀ ਉਹ ਥਾਣੇ ਪਿਆ, ਨਾ ਥਾਣੇ ਵਾਲਿਆਂ ਨੇ ਸਾਨੂੰ ਫੋਨ ਦਿੱਤਾ ਨਾ ਕੁਛ। ਮੈਂ ਮੁਲਾਜ਼ਮਾਂ ਨੂੰ ਭਾਜੀ ਰੋ ਰੋ ਕੇ ਕਿਹਾ ਕਿ ਮੈਂ ਕਾਰਵਾਈ ਕਰਾਉਣਾ ਚਾਹੁੰਦਾ। ਮੈਂ ਨਾ ਰਾਤੀ ਨੌ ਵਜੇ ਗੱਲ ਕੀਤੀ ਮੇਰੇ ਬ੍ਰਦਰ ਨੇ ਕਿ ਮੈਂ ਕੇਸ ਤੋਂ ਲੈ ਕੇ ਪਰੇਸ਼ਾਨ ਆ ਭਾਜੀ, ਮਗਰ ਮੁਲਾਜ਼ਮਾਂ ਨੇ ਇੱਕ ਗੱਲ ਨਹੀਂ ਮੇਰੀ ਸੁਣੀ।
ਕਿਹੜੇ ਮੁਲਾਜ਼ਮ ਸੀਗੇ ਜੀ ਉਹ?
ਚਾਰ ਨੰਬ- ਅਹ ਇੱਥੇ ਸਲੇਮ ਟਾਬਰੀ ਥਾਣੇ ਦੇ ਜੀ।
ਨਾਂ ਕੀ ਆ ਉਹਨਾਂ ਦਾ?
ਕੀ ਨਾਮ ਸੀਗਾ ਦੀਪੋ ਦਾ?
ਸ਼ਿੰਗਾਰਾ।
ਸ਼ਿੰਗਾਰਾ ਜੀ।
ਮਤਲਬ ਮੋਬਾਈਲ ਦਿੱਤਾ ਨਹੀਂ ਤੁਹਾਨੂੰ?
ਉਹਨਾਂ ਨੇ ਮੈਨੂੰ ਮੋਬਾਈਲ ਵੀ ਨਹੀਂ ਦਿੱਤਾ ਜੀ।
ਜਾਣੀ ਕਿ ਤੁਹਾਡਾ ਮੋਬਾਈਲ ਸ਼ਿੰਗਾਰ ਨਹੀਂ, ਸ਼ਿੰਗਾਰੇ ਕੋਲ ਹੈ।
ਮੋਬਾਈਲ ਥਾਣੇ ਪਿਆ ਜੀ। ਹਾਂਜੀ, ਸ਼ਿੰਗਾਰੇ ਕੋਲ ਹੈ ਜੀ ਫੋਨ। ਭਾਈ ਉਹਨਾਂ ਨੇ ਨਾ ਸਾਨੂੰ ਫੋਨ ਦਿੱਤਾ ਨਾ ਮੇਰੇ ਭਰਾ ਨੂੰ ਇਨਸਾਫ ਦੀ ਮੰਗ ਕਰਦੇ ਆਪਾਂ। ਮੇਰੇ ਭਰਾ ਨੂੰ ਇਨਸਾਫ, ਦੂਜੀ ਪਾਰਟੀ ਦਾ ਪਰਚਾ ਹੋਣਾ ਚਾਹੀਦਾ ਭਾਜੀ। ਮੇਰਾ ਭਰਾ ਮਰਿਆ ਵਾ, ਮੇਰਾ ਭਰਾ ਮਰਿਆ, ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਭਾਜੀ। ਪੁਲਿਸ ਪ੍ਰਸ਼ਾਸਨ ਬਹੁਤ ਨਜਾਇਜ਼ ਕਰ ਰਿਹਾ ਵਾ।
ਤੁਸੀਂ ਕੋਰੇ ਕਾਗਜ਼ ਤੇ ਸਾਈਨ ਕਰਵਾਉਣ ਦੀ ਗੱਲ ਕਰ
ਭਾਜੀ ਕੋਰੇ ਕਾਗਜ਼ ਤੇ, ਹਾਂਜੀ, ਉਹਨਾਂ ਨੇ ਮੇਰੇ ਤੋਂ ਕੋਰੇ ਕਾਗਜ਼ ਤੋਂ ਸਾਈਨ ਕਰਾਏ ਭਾਜੀ। ਮੈਨੂੰ ਕਹਿੰਦੇ ਕਿ ਤੇਰੇ ਭਰਾ ਦੀ ਡੈੱਡ ਬੋਡੀ ਤਾਂ ਮਿਲੂਗੀ, ਸਾਈਨ ਕਰਦੇ, ਸਾਈਨ ਕਰਕੇ ਤੂੰ ਡੀਐਮਸੀ ਪਹੁੰਚ।
ਕਿੰਨੇ ਕਿੰਨੇ ਕਰਵਾਏ?
ਕਿੰਨੇ ਕਿੰਨੇ ਕਰਵਾਏ ਜੀ?
ਇਹ ਇਹ ਸ਼ਿੰਗਾਰੇ ਨੇ ਕਰਾਏ ਜੀ।
ਮਤਲਬ ਕਿਤੇ ਨਾ ਕਿਤੇ ਜਿੱਦਾਂ ਪਹਿਲਾਂ ਚਾਰ ਨੰਬਰ ਡਿਵੀਜ਼ਨ ਨੇ ਕੀਤਾ, ਹੁਣ ਸਲੇਮ ਟਾਬਰੀ ਵਾਲੇ ਵੀ ਕਰ ਰਹੇ ਆ।
ਭਾਈ। ਹਾਂਜੀ ਹਾਂਜੀ, ਮੈਨੂੰ ਕਹਿੰਦੇ ਤੂੰ ਇੱਥੇ ਸਾਈਨ ਕਰ ਦੇ, ਤੁਸੀਂ ਡੀਐਮਸੀ ਪਹੁੰਚੋ, ਤੁਹਾਨੂੰ ਡੈੱਡ ਬੋਡੀ ਉੱਥੋਂ ਲੈ ਦਿੰਦੇ ਆਪਾਂ। ਭਾਈ ਮੈਂ ਡੀਐਮਸੀ ਖੜਾ ਸੀ, ਉਹਨਾਂ ਨੇ ਪਤਾ ਨਹੀਂ ਕੀ ਰਿਪੋਰਟ ਬਣਾਈ, ਉੱਥੋਂ ਡੈੱਡ ਬੋਡੀ ਲਿੱਤੀ ਉਹਨਾਂ ਨੇ, ਡੈੱਡ ਬੋਡੀ ਉੱਥੋਂ ਲਿੱਤੀ ਡੀਐਮਸੀ ਤੋਂ, ਸਿਵਲ ਰੈਫਰ ਕੀਤੀ ਭਾਈ ਉਹਨਾਂ ਨੇ।
ਤੁਹਾਡੀ ਕੀ ਮੰਗ ਹੈ ਜੀ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੁਹਾਡਾ ਜਿਹੜਾ ਬ੍ਰਦਰ
ਭਾਜੀ ਮੈਂ ਬਾਅਦ ਚੋਂ ਫੇਰ ਥਾਣੇ ਗਿਆ, ਮੈਂ ਕਿਹਾ ਮੇਰੇ ਭਰਾ ਦੇ ਇਨਸਾਫ ਮਿਲਣਾ ਚਾਹੀਦਾ ਭਾਜੀ। ਕਹਿੰਦਾ ਪੋਸਟਮਾਰਟਮ ਦੀ ਰਿਪੋਰਟ ਆ ਲੈਣ ਦਿਓ, ਫਿਰ ਕਹਿੰਦੇ ਉਹ ਦੂਜੀ ਪਾਰਟੀ ਤੇ ਪਰਚਾ ਆਪਾਂ ਕਰਾਂਗੇ। ਮਗਰ ਕੋਈ ਭਾਜੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਮੇਰੀ।
ਹੁਣ ਤੁਹਾਡੀ ਕੀ ਮੰਗ ਹੈ?
ਭਾਜੀ ਮੇਰੀ ਮੰਗ ਇਹੀ ਆ ਕਿ ਮੇਰੀ ਗੱਲ ਸੁਣੋ, ਹਾਂ ਮੇਰੇ ਭਰਾ ਦੀ ਘਰ ਵਾਲੀ ਆ, ਠੀਕ ਹੈ ਜੀ, ਮੇਰੇ ਦੋ ਬੱਚੇ ਆ, ਅੱਗੇ ਉਹਦਾ ਤਿੰਨ ਸਾਲ ਦਾ ਮੁੰਡਾ ਜੀ। ਇਨਸਾਫ ਦੀ ਮੰਗ ਕਰਦੇ ਜੀ।
ਮੈਂ ਕਹਿਣਾ ਚਾਹੁੰਦੀ ਕਿ ਸੱਤ ਸਾਲ ਹੋ ਗਏ ਮੁਕੱਦਮਾ ਚੱਲਦੇ ਨੂੰ। ਉਹ ਡਰ ਕੇ, ਬਾਈ ਤਰੀਕ ਸੀ ਉਹਦੀ, ਬਾਈ ਤਰੀਕ ਵਾਲੇ ਦਿਨ ਉਹ ਚੁੱਪ ਚੁੱਪ ਰਹਿਣ ਲੱਗ ਪਿਆ। ਉਹਨੇ ਮੈਂ ਮੇਰੇ ਤੇ ਮੇਰੇ ਬੇਟੇ ਨਾਲ ਸ਼ੇਅਰ ਕੀਤੀ ਗੱਲ ਸਾਰੀ। ਮੈਂ ਤੇ ਆਖਿਆ, ਬੇਟੇ ਤੂੰ ਨਾ ਕਰ ਏਦਾਂ, ਕੋਈ ਨਾ ਮੈਂ ਕਿਸੇ ਕੋਲ ਪੈਸੇ ਮੰਗ ਕੇ ਕਰਵਾ ਲੂੰਗੀ।
ਉਹਨਾਂ ਨੇ ਉਹਨੇ ਕੋਈ ਇੱਕ ਵੀ ਗੱਲ ਨਾ ਮੇਰੀ ਸੁਣੀ, ਜਾ ਕੇ ਫਾਹਾ ਲੈ ਲਿਆ ਰਾਤ ਨੂੰ।
ਮਤਲਬ ਟੈਨਸ਼ਨ ਲੈ ਲਈ ਉਹਨੇ ਜੀ?
ਟੈਨਸ਼ਨ ਲੈ ਲਈ, ਬਹੁਤ ਟੈਨਸ਼ਨ ਲੈ ਗਿਆ ਉਹ।
ਤੇ ਕਿਹਨੂੰ ਦੋਸ਼ੀ ਮੰਨਦੇ ਹੋ ਉਹਦੀ ਮੌਤ ਦਾ ਦੋਸ਼ੀ ਕਿਹਨੂੰ ਮੰਨਦੇ ਹੋ ਤੁਸੀਂ?
ਦੀਪਕ ਨੂੰ।
ਭਾਈ ਦੀਪਕ ਸਿੰਗਲਾ,
ਦੀਪਕ ਦੀਪਕ ਸਿੰਗਲਾ
ਹਾਂਜੀ।
ਦੀਪਕ ਸਿੰਗਲਾ ਤੇ ਸ਼ੁਭਮ, ਸਚਿਨ ਭਾਜੀ, ਇਹ ਸਾਰੇ ਦੋਸ਼ੀ ਆ।
ਤੇ ਦੀਪਕ ਸਚਿਨ। ਹਾਂਜੀ।
ਇਹਨਾਂ ਦੇ ਭਾਈ ਖਸ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਭਾਜੀ।
ਮੇਨ ਸਖਤ ਤੋਂ ਸਖਤ ਕਾਰਵਾਈ ਐਸਆਈ ਸਵਰਨ ਸਿੰਘ ਤੇ ਹੋਣੀ
ਸਵਰਨ ਸਿੰਘ ਤੇ ਭਾਈ
ਸਵਰਨ
ਚਾਹੀਦੀ ਹੈ, ਜਿਹਨੇ ਬੇਬੁਨਿਆਦੀ ਕੇਸ ਦਰਜ
ਉਹਨੇ ਮੈਨੂੰ ਉਹਨੇ ਮੈਨੂੰ ਆਪ ਤਰੀਕ ਤੇ ਕਿਹਾ ਭਾਜੀ, ਮੈਂ ਗਵਾਹ, ਮੈਂ ਪੁਲਿਸ ਵਾਲ ਥਾਣੇ ਵੀ ਗਿਆ ਆਪਣੇ ਕੰਪਲੇਂਟ ਕਰਾਉਣ ਗਏ, ਇਹਨਾਂ ਨੇ ਮੈਨੂੰ ਇੰਨੀ ਟੌਰਚਰ ਕੀਤਾ ਮੇਰੇ ਭਰਾ ਨੂੰ ਜਾਂ ਸਾਨੂੰ ਟੌਰਚਰ ਕੀਤਾ, ਸਾਡੀ ਇੱਕ ਵੀ ਸੁਣਵਾਈ ਨਹੀਂ ਕੀਤੀ ਗਈ। ਸਵਰਨ ਸਵਰਨ ਸਿੰਘ ਵੀ ਭਾਈ ਇਸ ਕੇਸ ਦਾ ਜ਼ਿੰਮੇਵਾਰ ਆ ਭਾਈ।
ਮਤਲਬ ਜੋ
ਉਹਨੇ ਹੀ ਸਾਨੂੰ ਕਿਹਾ ਕਿ ਮੈਨੂੰ ਸੱਤ ਲੱਖ ਰੁਪਏ ਦੀ ਮੈਨੂੰ ਮੈਨੂੰ ਦਿਓ ਤੁਸੀਂ, ਮੈਂ ਤੁਹਾਨੂੰ ਰਾਜੀਨਾਮਾ ਕਰਕੇ ਦਿਖਾਣਾ। ਮੈਨੂੰ ਦੂਜੀ ਪਾਰਟੀ ਨੇ ਮੰਗ ਕੀਤੀ ਕਿ ਉਹਨਾਂ ਕੋਲ ਸੱਤ ਲੱਖ ਰੁਪਏ, ਉਹਨਾਂ ਨੇ ਕਹਿੰਦੇ ਸਾਡੇ ਕੋਲ ਡੀਐਮਸੀ ਦੇ ਬਿੱਲ ਵਗੈਰਾ ਪਏ ਆ ਕਿ ਸਾਨੂੰ ਸੱਤ ਲੱਖ ਰੁਪਏ ਦਵਾਓ।
ਮਤਲਬ ਫੈਸਲੇ ਦਾ ਪ੍ਰੈਸ਼ਰ ਬਣਾਇਆ ਗਿਆ
ਪ੍ਰੈਸ਼ਰ ਬਣਾਇਆ ਭਾਜੀ ਮੇਰੇ ਭਰਾ ਦੇ।
ਪ੍ਰੈਸ਼ਰ ਬਣਾਏਗਾ।
ਮੇਰਾ ਭਰਾ ਭਾਜੀ ਜਾਣ ਵਾਲਾ ਨਹੀਂ ਸੀਗਾ ਮੇਰਾ ਭਰਾ। ਮੈਂ ਕਹਿੰਦਾ ਉਹ ਜਿਹੜੀ ਦੁਕਾਨ ਤੇ ਕੰਮ ਕਰਦਾ ਸੀ, ਨੌ ਵਜੇ ਕੰਮ ਤੋਂ ਆਇਆ ਭਾਜੀ, ਤੇ ਤੁਸੀਂ ਉਹਦੇ ਕਹਿੰਦੇ ਆਪਾਂ ਉਹਦੀ ਵੀ ਗਵਾਹੀ ਕਰਾ ਦਾਂਗੇ, ਮਗਰ ਮੇਰਾ ਭਰਾ ਏਦਾਂ ਜਾਣ ਵਾਲਾ ਨਹੀਂ ਸੀਗਾ।
ਭਾਜੀ ਦੋ ਹਜ਼ਾਰ ਅਠਾਰਾਂ ਤੋਂ ਮੇਰੇ ਵੀਰ ਤੇ ਕੇਸ ਚੱਲਦਾ ਪਿਆ ਸੀਗਾ। ਬੇਨਜਾਇਜ਼ੀ ਦਾ ਕੇਸ ਮੇਰੇ ਭਰਾਵਾਂ ਤੇ ਪਾਇਆ। ਛੋਟੀਆਂ ਮਾਮੂਲੀ ਧਾਰਾ ਲਾ ਕੇ ਸਾਨੂੰ ਇਹ ਕਿਹਾ ਗਿਆ ਕਿ ਆਪਣੇ ਭਰਾਵਾਂ ਦੀਆਂ ਥਾਣੇ ਤੋਂ ਜ਼ਮਾਨਤਾਂ ਤੁਸੀਂ ਕਰਾ ਸਕਦੇ ਹੋ। ਅਸੀਂ ਜਿੱਦਾਂ ਹੀ ਇਹਨਾਂ ਨੂੰ ਪੇਸ਼ ਕਰਾਇਆ, ਉਹਨਾਂ ਨੇ ਜਾਂਦੇ ਸਾਰ ਹੀ ਮੇਰੇ ਭਰਾਵਾਂ ਨੂੰ ਤਿੰਨ ਸੌ ਛੱਬੀ ਦਾ ਪਰਚਾ ਪਾ ਕੇ ਹਵਾਲਾਤ 'ਚ ਕਰ ਦਿੱਤਾ। ਮੇਰੇ ਭਰਾਵਾਂ ਨੂੰ ਉੱਥੇ ਆ ਕੇ ਰੋਜ਼ ਉਹ ਮੁੰਡਿਆਂ ਜਿਨ੍ਹਾਂ ਦੀ ਲੜਾਈ ਹੋਈ ਸੀ, ਉਹ ਧਮਕਾਉਂਦਾ ਸੀ ਮੇਰੇ ਸਾਹਮਣੇ, ਇਹਨਾਂ ਨੂੰ ਆਲੂ ਵਾਂਗੂ ਛਿੱਲੋ, ਤੁਸੀਂ ਇਹਨਾਂ ਨੂੰ ਮਾਰਦੇ ਨਹੀਂ ਹੋ। ਏਐਸਆਈ ਨੇ ਸਾਡੇ ਕੋਲ ਰਿਮਾਂਡ ਨਾ ਲੈਣ ਦੇ ਪੈਸੇ ਵੀ ਭਰਵਾਏ। ਮੈਂ ਖੁਦ ਆਪਣੇ ਹੱਥੀਂ ਆਪਣੇ ਭਰਾਵਾਂ ਦਾ ਰਿਮਾਂਡ ਨਾ ਲੈਣ ਦੇ ਪੈਸੇ ਦਿੱਤੇ ਏਐਸਆਈ ਨੂੰ, ਸਵਰਨ ਸਿੰਘ ਨੇ।
ਇਹ ਸਵਰਨ ਸਿੰਘ ਨੂੰ।
ਫਿਰ ਵੀ ਮੇਰੇ ਭਰਾ ਨੂੰ ਜੇਲ੍ਹ ਜਾਣ ਤੋਂ ਪਹਿਲਾਂ ਮੇਰੇ ਛੋਟੇ ਭਰਾ ਦਾ ਬੜੀ ਬੇਦਰਦੀ ਦੇ ਨਾਲ ਉਹਦਾ ਰਿਮਾਂਡ ਤੇ ਲਿਆ।
ਇਹ ਦੋਨੋਂ ਦੋਨੋਂ ਭਰਾਵਾਂ ਦਾ ਕੇਸ ਪਾਤਾ ਸੀ?
ਦੋਨਾਂ ਭਰਾਵਾਂ ਤੇ ਕੇਸ ਪਾਇਆ ਸੀ ਜੀ ਮੇਰੇ ਤੇ।
ਤੇ ਕਿੰਨੇ ਪੈਸੇ ਲਏ ਸੀ?
ਵੀਹ ਹਜ਼ਾਰ ਰੁਪਈਆ ਉਹਨੇ ਰਿਮਾਂਡ ਨਾ ਲੈਣ ਦਾ ਲਿਆ। ਦਸ ਹਜ਼ਾਰ ਰੁਪਈਆ ਉਹਨੇ ਕਿਹਾ ਸੀ ਜਿਹੜਾ ਕੇਸ ਦੇ ਵਿੱਚ ਦਾਤ ਪਾਇਆ ਉਹ ਮੈਂ ਨਹੀਂ ਪਾਊਂਗਾ ਤੁਹਾਡੇ ਤੇ। ਫਿਰ ਵੀ ਉਹਨੇ ਮੇਰੇ ਵੀਰੇ ਤੇ ਦਾਤ ਪਾਇਆ। ਉਹਦੇ ਕੋਲ ਬੇਨਜਾਇਜ਼ੀ ਦਾਤ ਚੁਕਾ ਕੇ ਉਹਦੇ ਫਿੰਗਰਪ੍ਰਿੰਟ ਲੈ ਕੇ ਉਹ ਨੋਟਿਸ ਕਰ ਦਿੱਤਾ ਪਰਚੇ ਦੇ ਵਿੱਚ।
ਮਤਲਬ ਝੂਠਾ ਮੁਕੱਦਮਾ ਦਰਜ ਹੋਇਆ।
ਝੂਠਾ ਮੁਕੱਦਮਾ, ਬੇਬੁਨਿਆਦੀ ਮੁਕੱਦਮਾ, ਜਿਹ 'ਚ ਮੇਰੇ ਦੋਨੇ ਭਰਾ, ਸਾਡਾ ਸਿਰ ਤੇ ਕੋਈ ਨਹੀਂ, ਕੋਈ ਚਾਚਾ ਨਹੀਂ, ਕੋਈ ਤਾਇਆ ਨਹੀਂ। ਮੇਰੇ ਦੋ ਭਰਾ ਮੇਰੀ ਮਾਂ ਦੇ ਕਮਾਉਣ ਦਾ ਸਾਧਨ ਆ।
ਇਹ ਤਾਂ ਦੋ ਹਜ਼ਾਰ ਅਠਾਰਾਂ ਦਾ ਮੁਕੱਦਮਾ, ਪਰ ਹੁਣ ਕੀ ਗੱਲ ਹੋਈ ਜਿਹੜਾ ਹੁਣ ਡੈਥ ਹੋਈ ਹੈ ਉਹਦੀ?
ਹੁਣ ਵੀਰ ਜੀ ਬਾਈ ਤਰੀਕ ਨੂੰ ਤਰੀਕ ਸੀਗੀ, ਉਹਦੇ ਵਿੱਚ ਏਐਸਆਈ ਦੀ ਗਵਾਹੀ ਸੀਗੀ, ਉਹ ਆਪਣੀ ਗਵਾਹੀ ਤੇ ਆਇਆ ਸੀਗਾ ਤਰੀਕ ਤੇ।
ਤੁਸੀਂ ਵੀ ਗਏ ਸੀ ਉੱਥੇ?
ਹਾਂਜੀ ਵੀਰ ਜੀ, ਮੈਂ ਆਪਣੇ ਭਰਾਵਾਂ ਨਾਲ ਸ਼ੁਰੂ ਤੋਂ ਤਰੀਕਾਂ ਭੁਗਤੀਆਂ ਨੇ। ਮੇਰੇ ਵੀਰਾਂ ਦੇ ਕੇਸ ਤੋਂ ਬਾਅਦ ਹੀ ਮੇਰਾ ਵਿਆਹ ਹੋਇਆ, ਉਸ ਤੋਂ ਬਾਅਦ ਹੀ ਹੁਣ ਤੱਕ ਮੈਂ ਆਪਣੇ ਭਰਾਵਾਂ ਨਾਲ ਤਰੀਕਾਂ ਭੁਗਤਦੀ ਕਿ ਇਹਨਾਂ ਨੂੰ ਉਹ ਕੋਈ ਵੀ ਨਜਾਇਜ਼ੀ ਕੋਈ।
ਤੇ ਜੀ ਉਸ ਦਿਨ ਬਾਈ ਤਰੀਕ ਨੂੰ ਕੀ ਕਹਿੰਦਾ ਸੀ ਐਸਆਈ ਸਵਰਨ ਸਿੰਘ ਤੁਹਾਨੂੰ ਜੀ ਉੱਥੇ?
ਭਾਜੀ ਉਹ ਅੰਦਰੋਂ ਹੋ ਕੇ ਜਿੱਦਾਂ ਹੀ ਅਦਾਲਤ 'ਚੋਂ ਆਇਆ, ਉਹਨੇ ਆ ਕੇ ਮੇਰੇ ਭਰਾਵਾਂ ਦੇ ਅੱਗੇ ਗੱਲ ਰੱਖੀ ਕਿ ਐਂਟੀ ਪਾਰਟੀ ਸੱਤ ਲੱਖ ਰੁਪਈਆ ਮੰਗਦੀ ਪਈ ਆ, ਤੁਹਾਡਾ ਸਮਝੌਤਾ ਮੈਂ ਕਰਾ ਦੂੰਗਾ।
ਇਸੇ ਗੱਲ ਨੂੰ ਲੈ ਕੇ ਮੇਰੇ ਛੋਟੇ ਭਰਾ ਨੇ ਦਿਮਾਗ ਤੇ ਟੈਨਸ਼ਨ ਪਾ ਲਈ ਕਿ ਅਸੀਂ ਸੱਤ ਲੱਖ ਰੁਪਇਆ ਕਿੱਥੋਂ ਦੇਣਾ। ਮੇਰੇ ਭਰਾ ਤਾਂ ਆਪਣੇ ਘਰ ਗੁਜ਼ਾਰੇ ਲਈ ਮਸਾਂ ਹੀ ਜਿੰਨਾ ਕੁ ਕਮਾਉਂਦੇ, ਘਰ 'ਚ ਹੀ ਮਸਾਂ ਲੱਗਦਾ, ਮੇਰੀ ਮਾਂ ਕੰਮ ਕਰਦੀ ਆ, ਅਸੀਂ ਸੱਤ ਲੱਖ ਰੁਪਇਆ ਨਹੀਂ ਦੇ ਸਕਦੇ। ਉਸ ਤੋਂ ਬਾਅਦ ਏਐਸਆਈ ਨੇ ਪਤਾ ਨਹੀਂ ਦੂਜੀ ਕਿਹੜੀ ਗੱਲ ਉਹਨੂੰ ਇਕੱਲੇ ਨੂੰ ਲਿਜਾ ਕੇ ਕਹੀ, ਜਿਹੜਾ ਉਹ ਆਪਣੇ ਦਿਮਾਗ 'ਚ ਘਰ ਕਰ ਗਿਆ। ਘਰੇ ਆ ਕੇ ਉਹਨੇ ਮੇਰੇ ਵੀਰੇ ਨਾਲ, ਮੇਰੀ ਮਾਂ ਨਾਲ ਗੱਲ ਕੀਤੀ ਕਿ ਅਸੀਂ ਸੱਤ ਲੱਖ ਨਹੀਂ ਦੇ ਸਕਦੇ, ਸਾਨੂੰ ਅਗਰ ਜੇਲ੍ਹ ਹੋ ਜਾਂਦੀ ਆ, ਮੇਰਾ ਟੱਬਰ ਰੁੱਲ ਜੂਗਾ, ਮੇਰਾ ਬੱਚਾ ਰੁੱਲ ਜੂਗਾ। ਇਹੀ ਗੱਲ ਕਰਕੇ ਉਹ ਰਾਤ ਸੁੱਤਾ। ਸਾਨੂੰ ਤਿੰਨ ਵਜੇ ਪਤਾ ਲੱਗਾ ਜਦੋਂ ਪੱਖੇ ਨਾਲ ਫਾਹਾ ਲੈ ਕੇ ਮਰਿਆ ਲਟਕਿਆ ਅਸੀਂ ਦੇਖਿਆ ਉਹਨੂੰ, ਬਸ ਕਿ ਸਾਡੇ ਹੱਥਾਂ 'ਚੋਂ ਸਾਡਾ ਭਰਾ ਨਿਕਲ ਗਿਆ ਇਸ ਕੇਸ ਦੀ ਵਜ੍ਹਾ ਦੇ ਨਾਲ।
ਕੀ ਮੰਗ ਕਰਦੇ ਜੀ ਹੁਣ ਤੁਹਾਡਾ ਭਰਾ ਚੱਲ ਗਿਆ ਦੁਨੀਆ 'ਚੋਂ, ਉਹਦੇ ਬੱਚੇ ਰੁਲ ਗਏ?
ਪੁਲਿਸ ਅਸੀਂ ਇਨਸਾਫ ਦੀ ਮੰਗ ਕਰਦੇ, ਜਿਹੜੀ ਪੁਲਿਸ ਨੇ, ਜਿਹਨੂੰ ਪੁਲਿਸ ਕੇਸ ਬਣ ਗਿਆ, ਪੁਲਿਸ ਕੇਸ ਡੀਐਮਸੀ ਵਾਲੇ ਨੇ ਸਾਨੂੰ ਲਾਸ਼ ਨਹੀਂ ਦਿੱਤੀ। ਉਹਨਾਂ ਨੇ ਕਿਹਾ ਕਿ ਪੁਲਿਸ ਕੇਸ ਬਣਿਆ। ਪੁਲਿਸ ਸਵੇਰੇ ਆਈ, ਮੌਕਾ ਵੇਖਿਆ, ਮੇਰੇ ਭਰਾ ਕੋ ਬਿਆਨ ਬਿਆਨ ਕਰਵਾ ਕੇ ਵੀ ਉਹਦੇ ਕੋ ਖਾਲੀ ਪੇਜ ਦੇ ਉੱਤੇ ਸਾਈਨ ਲੈ ਕੇ ਸਾਡੇ ਕੋਲ ਫੋਨ ਦੀ ਵੀ ਉਹਨਾਂ ਨੇ ਕਸਟਡੀ ਆਪਣੇ ਕੋਲ ਲੱਲੀ, ਜਿਹਦੇ ਵਿੱਚ ਮੇਰੇ ਭਰਾ ਦੀ ਸੁਸਾਈਡ ਵੀਡੀਓ ਸੀਗੀ। ਉਹਨਾਂ ਨੇ ਪਤਾ ਨਹੀਂ ਉਹ ਡਿਲੀਟ ਕਰਤੀ, ਕੀ ਕਰਤਾ। ਸ਼ਿੰਗਾਰੇ ਇੰਸਪੈਕਟਰ ਨੇ ਬਿਲਕੁਲ ਕਾਰਵਾਈ ਨਹੀਂ ਕੀਤੀ, ਕਹਿੰਦਾ ਕੋਈ ਕਾਨੂੰਨੀ ਕਾਰਵਾਈ ਨਹੀਂ।
ਇਹ ਇਹ ਕਿਹੜੇ ਥਾਣੇ ਦਾ ਸਿੰਗਾਰਾ ਜੀ ਦੀ ਗੱਲ ਕਰ ਰਹੇ ਹੋ?
ਦੂਸਰੇ ਦਿਨ ਜਿਸ ਸਲੇਮ ਟਾਬਰੀ ਥਾਣੇ ਦਾ।
ਤੁਹਾਡਾ ਮੋਬਾਈਲ ਅੱਜ ਤੱਕ ਨਹੀਂ ਮਿਲਿਆ ਜੀ? ਨਹੀਂ ਮਿਲਿਆ ਜੀ।
ਨਹੀਂ ਮਿਲਿਆ। ਉਹਨਾਂ ਨੇ ਨਾ ਸਾਨੂੰ ਫੋਨ ਦਿੱਤਾ, ਨਾ ਕੋਈ ਕਾਰਵਾਈ ਕੀਤੀ।
ਜਿੱਦਾਂ ਕਿ ਪਹਿਲਾਂ ਪੁਲਿਸ ਵਾਲੇ ਨੇ ਕੀਤਾ, ਹੁਣ ਪੁਲਿਸ ਵਾਲੇ ਕਿੱਦਾਂ ਦੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹ ਕਹਿੰਦੇ ਆ ਕਿ ਸਾਡੇ ਨਾਲ ਸ਼ੁਰੂ ਤੋਂ, ਜਦੋਂ ਦਾ ਕੇਸ ਸ਼ੁਰੂ ਹੋਇਆ ਹੁਣ ਤੱਕ ਲੈ ਕੇ, ਸਾਡੇ ਨਾਲ ਬਸ ਬੇਨਿਆਈ ਹੁੰਦੀ ਆ ਰਹੀ ਹੈ। ਸਾਡੇ ਨਾਲ ਕੋਈ ਵੀ ਨਿਆਂ ਵਾਲੀ ਗੱਲ ਨਹੀਂ ਕੀਤੀ ਪੁਲਿਸ ਪ੍ਰਸ਼ਾਸਨ ਨੇ, ਸ਼ੁਰੂ ਤੋਂ ਹੀ ਧੱਕਾ ਕੀਤਾ ਮੇਰੇ ਵੀਰਿਆਂ ਦੇ ਨਾਲ। ਮੈਂ ਚਾਹੁੰਦੀ ਹਾਂ ਵੀ ਮੇਰਾ ਇੱਕੋ ਇੱਕ ਵੀਰ ਜਿਹੜਾ ਬਚਿਆ ਵਾ, ਮੈਨੂੰ ਉਹਦੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਉਹਦਾ ਛੁਟਕਾਰਾ ਇਸ ਕੇਸ ਤੋਂ ਹੋ ਜੇ। ਸਾਡਾ ਇਹ ਇੱਕੋ ਇੱਕ ਕਮਾਉਣ ਦਾ ਜਰੀਆ, ਅਸੀਂ ਹੋਰ ਕੁਝ ਨਹੀਂ ਮੰਗਦੇ, ਆਪਣੇ ਵੀਰ ਦੀ ਸਲਾਮਤੀ ਮੰਗਦੇ ਹਾਂ ਕਿ ਕੱਲ੍ਹ ਨੂੰ ਅਗਰ ਮੇਰੇ ਵੀਰ ਨੂੰ ਕੋਈ ਹੋਰ ਵੀ ਸੱਟ ਮਾਰਦਾ ਤੇ ਮੈਂ ਐਂਟੀ ਪਾਰਟੀ ਦਾ ਨਾਮ ਲਵਾਂਗੀ ਕਿ ਮੇਰੇ ਵੀਰ ਨੂੰ ਕੱਲ੍ਹ ਨੂੰ ਕੋਈ ਵੀ ਇਸ ਨੂੰ ਵੀ ਕੁਝ ਕਰ ਜਾਂਦਾ ਤੇ ਐਂਟੀ ਪਾਰਟੀ ਇਸ ਕੰਮ ਦੀ ਜ਼ਿੰਮੇਵਾਰ ਹੋਏਗੀ।
ਨਾ ਵੀਰੇ ਆਪਣਾ
ਮੇਰਾ ਨਾਮ ਵੀਰੇ ਸਾਜਨ ਹੈ ਜੀ।
ਇਹ ਕੀ ਹੋਇਆ ਸੀ ਬਾਈ ਤਰੀਕ ਨੂੰ?
ਜੀ ਮੈਂ ਉਸ ਦਿਨ ਬਾਈ ਜੁਲਾਈ ਨੂੰ ਵੀਰੇ ਦਾ ਮੈਨੂੰ ਫੋਨ ਆਇਆ ਸੀ ਕਿ ਕਹਿੰਦੇ ਮੇਰੀ ਤਰੀਕ ਆ ਅਤੇ ਮੈਂ ਉਹਨਾਂ ਕਹਿੰਦੇ ਤੂੰ ਮੇਰੇ ਨਾਲ ਚੱਲ, ਆਪਾਂ ਜਾ ਕੇ ਆਉਣਾ ਉੱਥੇ।
ਹਾਂਜੀ।
ਮੈਂ ਉਹਨਾਂ ਦੇ ਨਾਲ ਗਿਆ, ਉਹਨਾਂ ਦੇ ਨਾਲ ਉਹਨਾਂ ਦਾ ਵੱਡਾ ਵੀਰਾ ਸਾਜਨ ਅਤੇ ਉਹਨਾਂ ਦੀ ਸਿਸਟਰ ਵੀ ਸੀਗੇ ਨਾਲ।
ਹੂੰ।
ਅਤੇ ਜਦੋਂ ਉੱਥੇ ਗਏ ਤਾਂ ਉਹਨਾਂ ਦੀ ਕੋਈ ਗੱਲਬਾਤ ਹੋਈ ਸੀਗੀ ਆਪਣੇ ਸਵਰਨ ਸਿੰਘ ਜੀ ਦੇ ਨਾਲ, ਅਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਦੇ ਨਾਲ ਰਾਜ਼ੀਨਾਮਾ ਕਰਨ ਨਾਲ ਜਿਨ੍ਹਾਂ ਨਾਲ ਕੇਸ ਚੱਲਦਾ ਸੀਗਾ ਅਤੇ ਉਹਨਾਂ ਨੇ ਸੱਤ ਲੱਖ ਦੀ ਡਿਮਾਂਡ ਕੀਤੀ ਸੀਗੀ। ਅਤੇ ਵੀਰੇ ਨੂੰ ਉਸ ਦਿਨ ਉਸ ਦਿਨ ਤੋਂ ਲੈ ਕੇ ਬਹੁਤ ਜ਼ਿਆਦਾ ਟੈਨਸ਼ਨ ਸੀਗੀ ਅਤੇ ਉਹਨਾਂ ਨੇ ਅਠਾਈ ਜੁਲਾਈ ਨੂੰ ਰਾਤ ਨੂੰ ਫਾਹਾ ਲੈ ਕੇ।
ਇਹ ਬਾਈ ਤਰੀਕ ਨੂੰ ਏਐਸਆਈ ਸਵਰਨ ਸਿੰਘ ਨੇ ਮੰਗੇ ਸੀ ਪੈਸੇ,
ਹਾਂਜੀ ਜੀ, ਉਹਨਾਂ ਨੇ ਸਾਨੂੰ ਦੱਸਿਆ ਕਿ ਕਿ ਉਸ ਉਹਨਾਂ ਦੀ ਜਿਨ੍ਹਾਂ ਨਾਲ ਕੇਸ ਚੱਲਦਾ ਉਹਨਾਂ ਦੇ ਉਹਨਾਂ ਨੇ ਸੱਤ ਲੱਖ ਦੀ ਡਿਮਾਂਡ ਕੀਤੀ ਕਿ ਤੁਹਾਡੇ ਨਾਲ ਰਾਜ਼ੀਨਾਮਾ ਕਰ ਲਵਾਂਗੇ।
ਉਹਦੀ ਟੈਨਸ਼ਨ ਲੈ ਗਏ।
ਹਾਂਜੀ, ਉਹਨਾਂ ਨੇ ਉਸ ਦਿਨ ਤੋਂ ਖਾਣਾ ਪੀਣਾ ਉਹਨਾਂ ਨੇ ਥੋੜ੍ਹਾ ਘਟਾ ਦਿੱਤਾ ਜੀ, ਨਾ ਕਿਸੇ ਨਾਲ ਗੱਲ ਵਗੈਰਾ ਕਰਦੇ ਸੀ, ਨਾ ਫੋਨ ਚੱਕਦੇ ਸੀ ਇਹ, ਉਸ ਚੀਜ਼ ਦੀ ਫਿਕਰ ਲੈ ਗਏ।
ਠੀਕ, ਹਾਂਜੀ।
ਹਾਂਜੀ ਸਰ, ਕੀ ਨਾਂ ਜੀ ਆਪਣਾ, ਅਹ ਕਿਹੜੇ ਡਿਪਾਰਟਮੈਂਟ?
ਮੇਰਾ ਨਾਮ ਐਸ I Swaran Singh ਹੈ। ਮੈਂ ਰਿਟਾਇਰ ਹੋ ਚੁ- ਚੁੱਕਿਆ ਮਹਿਕਮੇ ਤੋਂ ਵੀ ਦੋ ਹਜ਼ਾਰ ਬਾਈ 'ਚ ਮੈਂ ਰਿਟਾ- ਵੀਹ 'ਚ ਰਿਟਾਇਰ ਹੋਇਆ ਸੀਗਾ।
ਅਤੇ ਚਾਰ ਸਾਲ ਹੋ ਗਏ ਮੈਨੂੰ ਰਿਟਾਇਰ ਹੋਏ ਨੂੰ।
ਇੱਕ ਮੁਕੱਦਮਾ ਨੰਬਰ ਇੱਕ ਸੌ ਪਚਵੰਜਾ ਅ, ਸਨ ਦੋ ਹਜ਼ਾਰ ਅਠਾਰਾਂ ਦਾ ਜੀ, ਉਹਨਾਂ ਦੇ ਇੱਕ ਦੋ ਮਤਲਬ ਚਾਰ ਬੰਦਿਆਂ ਦੀ ਪਰਚਾ ਦਰਜ ਹੈ, ਜਿਨ੍ਹਾਂ ਵਿੱਚੋਂ ਇੱਕ ਬੰਦੇ ਨੇ ਅਠਾਈ ਤਰੀਕ ਨੂੰ ਸੁਸਾਈਡ ਕਰ ਲਈ ਹੈ। ਅੱਜ ਉਹਨਾਂ ਦੇ ਬ੍ਰਦਰ ਨੇ ਇੱਕ ਪ੍ਰੈਸ ਕਾਨਫਰੰਸ ਦੇ ਰਾਹੀਂ ਦੱਸਿਆ, ਤੁਹਾਡੇ ਤੇ ਇਲਜ਼ਾਮ ਲਗਾਏ ਕਿ ਉਹਨਾਂ ਨੇ ਸੱਤ ਲੱਖ ਰੁਪਏ ਕਿਹਾ ਵੀ ਤੁਹਾਡਾ ਫੈਸਲਾ ਕਰਾ ਦਿੰਦੇ ਆ।
ਅਦਾਲਤ ਨੇ ਤਾਂ ਮੇਰੀ ਗਵਾਹੀ ਲੈ ਲਈ, ਕ੍ਰੋਸ ਹੋ ਗਿਆ ਸੀਗਾ। ਮੈਂ ਕਿਸੇ ਨਾਲ ਕੋਈ ਅਜਿਹੀ ਗੱਲ ਨਹੀਂ ਕੀਤੀ ਵੀ ਜਿਹੜਾ ਵੀ ਮੇਰੇ ਉੱਤੇ ਉਹਨਾਂ ਨੇ ਗਲਤ ਇਲਜ਼ਾਮ ਦਿੱਤਾ ਲਾਇਆ। ਮੈਨੂੰ ਐਸ ਕੋਈ ਪੈਸਿਆਂ ਬਾਰੇ ਕੋਈ ਨੌਲੇਜ ਨਹੀਂ, ਮੈਂ ਕਿਸੇ ਨੂੰ ਕੋਈ ਇਸ ਗੱਲ ਬਾਰੇ ਮੈਨੂੰ ਕੋਈ ਇਲਮ ਨਹੀਂ ਹੈ।
ਇਸ ਬਾਈ ਤਰੀਕ ਨੂੰ ਤੁਸੀਂ ਗਏ ਸੀ ਗਵਾਹੀ ਸੀ?
ਹਾਂਜੀ, ਗਵਾਹੀ ਹੋਈ ਹੈ ਮੇਰੀ, ਕ੍ਰੋਸ ਹੋਇਆ। ਉਹਦੇ ਵਕੀਲਾਂ ਨਾਲ ਕ੍ਰੋਸ ਕਰਕੇ ਗਏ ਆ ਮੇਰੇ ਨਾਲ ਉਹਨਾਂ ਦਾ। ਉਸ ਤੋਂ ਬਾਅਦ ਮੇਰਾ ਕੋਈ ਕਿਸੇ ਨਾਲ ਗੱਲਬਾਤ ਨਹੀਂ ਹੋਈ। ਮੈਂ ਅਦਾਲਤ 'ਚੋਂ ਆਪਦੇ ਘਰ ਆ ਗਿਆ। ਮੇਰਾ ਕੋਈ ਸੰਬੰਧ ਨਹੀਂ ਇਹਨਾਂ ਨਾਲ। ਅਦਾਲਤ ਨੇ ਜੋ ਕਰਨਾ, ਅਦਾਲਤ ਨੇ ਕਰਨਾ।
ਉਹਨਾਂ ਦਾ ਇਹ ਵੀ ਕਹਿਣਾ ਸੀ ਵੀ ਜਦੋਂ ਇਹ ਮੁਕੱਦਮਾ ਦਰਜ ਹੋਇਆ, ਉਸ ਦੌਰਾਨ ਜਿਹੜਾ ਦਾ- ਅ, ਹਥਿਆਰ ਬਰਾਮਦ ਸੀ, ਉਹਦੇ ਜਿਹੜੇ ਫਿੰਗਰਪ੍ਰਿੰਟ ਹੈ, ਉਹ ਵੀ ਸਾਡੇ ਤੋਂ ਜ਼ਬਰਦਸਤੀ ਕਰਵਾਏ ਗਏ।
ਇਸ ਬਾਰੇ ਮੈਂ ਕੋਈ ਇਲਮ ਨਹੀਂ ਹੈ ਮੈਨੂੰ ਵੀ, ਮੈਂ ਇਸ ਬਾਰੇ ਕੋਈ ਉਸ ਟਾਈਮ ਬਾਰੇ ਕੋਈ ਨੌਲੇਜ ਨਹੀਂ ਹੁਣ ਮੈਨੂੰ। ਮੈਂ ਬਿਲਕੁਲ ਹੀ ਭੁੱਲ ਚੁੱਕਿਆ, ਮੈਨੂੰ ਕੋਈ ਮੁਕੱਦਮੇ ਬਾਰੇ ਨੌਲੇਜ ਨਹੀਂ ਹੈ।
ਪਰ ਜੇ ਤਾਂ ਜ਼ਬਰਦਸਤੀ ਅ, ਕਹਿੰਦੇ ਕਿ ਫਿੰਗਰਪ੍ਰਿੰਟ ਦਾ ਕੋਈ ਹੋ ਸਕਦਾ ਕੁਝ?
ਮੇਰੇ ਵਿੱਚ ਫਿੰਗਰ ਪ੍ਰਿੰਟ ਉਹਨਾਂ ਨੇ ਜੇ ਕਰਾਉਣੇ ਆ, ਉਹ ਉੱਥੋਂ ਕਰਾ ਸਕਦਾ। ਮੈਨੂੰ ਇਸ ਬਾਰੇ ਨੌਲੇਜ ਨਹੀਂ ਹੈ। ਫਿੰਗਰ ਪ੍ਰਿੰਟ ਅਦਾਲਤ ਦੇ ਹੁਕਮ ਨਾਲ ਚੈੱਕ ਹੁੰਦੇ ਨੇ। ਮੈਂ ਮੇਰਾ ਕੋਈ ਅਦਾਲਤ ਉਹਦਾ ਸੰਬੰਧ ਨਹੀਂ ਹੈ।
ਉਹ ਕਹਿੰਦੇ ਵੀ ਇਹ ਝੂਠਾ ਮੁਕੱਦਮਾ ਸੀ, ਸਾਡੇ ਕੋਲ ਕੋਈ ਹਥਿਆਰ ਹੈ ਹੀ ਨਹੀਂ ਸੀ, ਇਹ ਹਥਿਆਰ ਆਪਣੇ ਕੋਲੋਂ ਪਾਇਆ ਗਿਆ।
ਨਹੀਂ, ਹਥਿਆਰ ਇਹ ਤਾਂ ਹੋ ਨਹੀਂ ਸਕਦਾ ਵੀ ਹਥਿਆਰ ਨਾ ਹੋਵੇ। ਹਥਿਆਰ ਉਹਨਾਂ ਤੋਂ ਬਰਾਮਦ ਕਰਕੇ ਹੀ ਪਾਇਆ ਉਹਨਾਂ 'ਤੇ।
ਪਰ ਜਿਹੜੇ ਪੈਸੇ ਵਾਲੀ ਗੱਲ ਕਰਦੇ ਆ, ਕਹਿੰਦੇ ਉਸ ਦਿਨ ਉਹ ਡਿਪਰੈਸ਼ਨ ਚ ਆ ਗਏ ਵੀ ਤੁਸੀਂ ਬਾਈ ਤਰੀਕ ਨੂੰ ਗਏ।
ਨਾ ਨਾ, ਮੇਰਾ ਕੋਈ ਉਹਨਾਂ ਨਾਲ ਫੈਸਲੇ ਬਾਰੇ ਗੱਲ ਨਹੀਂ। ਮੈਂ ਤਾਂ ਨਾ ਹੀ ਫੈਸਲਾ, ਜਦੋਂ ਅਦਾਲਤ ਦੇ ਵਿੱਚ ਕੇਸ ਚੱਲਦਾ, ਉਹਦਾ ਫੈਸਲਾ ਮੈਂ ਕੌਣ ਆ ਕਰਾਉਣ ਵਾਲਾ?
ਹੂੰ ਠੀਕ ਹੈ।
ਮੈਨੂੰ ਕੋਈ ਅਧਿਕਾਰ ਹੀ ਨਹੀਂ ਹੈ ਵੀ ਉਹ ਜੋ ਮੈਂ ਅਦਾਲਤ ਨੂੰ, ਅਦਾਲਤ ਦੇ ਹੁਕਮ ਨੂੰ ਅਟਲ ਉਹਦੇ ਉੱਤੇ ਦਖਲਅੰਦਾਜ਼ੀ ਕਰਾਂ।
ਮਤਲਬ ਜਿਹੜੇ ਇਲਜ਼ਾਮ ਉਹਨਾਂ ਨੂੰ ਤੁਸੀਂ ਨਕਾਰਦੇ ਹੋ ਸਾਰੇ?
ਨਹੀਂ, ਇਹਨਾਂ ਬਾਰੇ ਮੈਂ ਇਹ ਬਿਲਕੁਲ ਬੇਕਾਰ ਹੈ, ਬੇ ਬੇ ਬੁਨਿਆਦ ਆ, ਇਹਨਾਂ ਨਾਲ ਕੋਈ ਸੰਬੰਧ ਨਹੀਂ ਹੈ।